ਅੱਜ ਦੇ ਤਿੰਨ ਹਲਕਿਆਂ ਦੀ ਜਿਹੜੀ ਅਸੀਂ ਡੈਲੀਗੇਟਸ ਭਾਈ ਸੀਗੇ ਜਿਨ੍ਹਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਨਸਾਰ ਤੇ ਸ਼ੋਮਨੇ ਕਾਲਦ ਦੇ ਵਿਧੀ ਵਿਧਾਨ ਅਨੁਸਾਰ ਜਿਹੜੀ ਆਰਗੈਨਿਕ ਧੱਤੀ ਕਰਕੇ ਸਾਡੇ ਤੱਕ ਪਹੁੰਚਾਈਆਂ ਸੀਗੀਆਂ ਉਹ ਸਾਰੇ ਅਸੀਂ ਡੈਲੀਗੇਟ ਤੇਨ ਹਲਕਿਆਂ ਦੇ ਡੇਰਾ ਬਾਬਾ ਨਾਨਕ ਤੇ ਗੁਰਦਾਸਪੁਰ ਤੇ ਇੱਕ ਦਿਨਾ ਨਗਰ ਦੇ ਤਿੰਨ ਹਲਕਿਆਂ ਦੇ ਇੱਥੇ ਅਸੀਂ ਡੈਲੀਗੇਟ ਭਾਈ ਸੀ ਤੇ ਹਰੇਕ ਡੈਲੀਗੇਟ ਨੂੰ ਜਿੰਨੀ ਜਿੰਨੇ ਕਿਸੇ ਨੇ ਮਿਹਨਤ ਕੀਤੀ ਹੈ ਜਿੰਨੀ ਜਿੰਨੇ ਕੰਮ ਵੀ ਪਰੇ ਵਿਧਾਨ ਅਨੁਸਾਰ ਉਹਨੂੰ ਬੰਦਾ ਮਾਨਸਿਕਤਾ ਦਿੱਤਾਗਾ ਔਰ ਪੂਰੇ ਡੈਮੋਕਰੈਟਿਕ ਮੇਦੇ ਨਾਲ ਸਾਰੇ ਵਿਧੀ ਵਿਧਾਨ ਨੂੰ ਫੋਲੋ ਕੀਤਾ ਗਿਆ ਤਾਂ ਕਿ ਕੋਈ ਪਿਕਟ ਚੂਸ ਨਾ ਹੋਵੇ ਤੇ ਹਰੇਕ ਨੂੰ ਬੰਦਾ ਮਾਨਸਿਕਤਾ ਦੇ ਉਹਦੇ ਨਾਲ ਆਪ ਫਿਲਸਗੇ ਵਾਹਿਗੁਰੂ ਜੀ ਦਾ ਖਾਤਮਾ ਇਸੇ ਅਕਾਉਂਟ ਕਸਰ ਦੇ ਹੁਕਮ ਦੇ ਨਾਲ ਪੰਜ ਪੰਜ ਦੀ ਜ਼ਿੰਮੇਵਾਰੀ ਲਈ ਸੀ ਸਾਡਾ ਜਿਲ੍ਹਾ ਜਿਹੜਾ ਗੁਰਦਾਸਪੁਰ ਹੈ ਉਹ ਵੀ ਜੀ ਸਰਵੰਤ ਕੌਰ ਹੋਣਾਂ ਦੇ ਇਹਨਾਂ ਦੀ ਡਿਊਟੀ ਉੱਤੇ ਲੱਗੀ ਸੀ ਉਹਦੇ ਸਭ ਤੋਂ ਪਹਿਲਾਂ ਕੋਰੋਨਾ ਦਿੱਤੀ ਆਏ ਜਿਹੜੀ ਸਾਡੇ ਜਿੰਨੇ ਵੀ ਸਾਰੇ ਪੱਤੀ ਸੀਗੀ ਅੱਜ ਤਿੰਨਾਂ ਜ਼ਿਲ੍ਹਿਆਂ ਦੇ ਅਸੀਂ ਜ਼ਿਲ੍ਹਿਆਂ ਦੇ ਵੀ ਤਿੰਨਾਂ ਹਲਕਿਆਂ ਦੇ ਜਿਹੜੇ ਵਾਸਤੇ ਵੀ ਗੱਲਬਾਤ ਬਣਾਏ ਆ ਤੇ ਜਿਹੜੇ ਜਨਰਲ ਹਾਊਸ ਦੇ ਗੱਲਬਾਤ ਚ ਉਹ ਵੀ ਖੜਾਏ ਨੇ ਉਹਨਾਂ ਦੀ ਮੌਜੂਦਗੀ ਵਿੱਚ ਅਸੀਂ ਜਿੰਨੀ ਜਿੰਨੀ ਕਿਸੇ ਦੀ ਪਰਤੀ ਸੀ ਪਰਤੀ ਦੇ ਹਿਸਾਬ ਦੇ ਨਾਲ ਅਸੀਂ ਹਰ ਇੱਕ ਨੂੰ ਨਾਮਜ਼ਦੀ ਦਿੱਤੀ ਆ ਕਿਸੇ ਦੇ ਨਾਲ ਕੋਈ ਫੇਵਰ ਨਹੀਂ ਕਿਸੇ ਨੂੰ ਕੀਤੀ ਕਿਸੇ ਦੀ ਮਹੂਤਤਾ ਨਹੀਂ ਦਿੱਤੀ ਇਹਦੇ ਬੰਦੇ ਕੰਮ ਕਰਨ ਵਾਲੇ ਆ ਉਹਨਾਂ ਸਾਰਿਆਂ ਨੂੰ ਅਸੀਂ ਨਾ ਰੱਖਿਆ ਤੇ ਗਾਂ ਵੀ ਨਾ ਰੱਖਿਆ ਤੋ ਬੜਾ ਲੋਕਾਂ ਚੋਂ ਸ਼ਾਹ ਸੀਗਾ ਇਹ ਦੇਖਿਆ ਸਾਰਾ